ਸਬਜ਼ੀਆਂ ਖ਼ਰੀਦਣ ਦੀ ਸੋਚ ਰਹੇ ਹੋ ਤਾਂ ਸੁਣੋ ਇਹ ਖਬਰ। ਹੁਣ ਸਬਜ਼ੀ ਖਰੀਦਣ ਲਈ ਹੋਰ ਕਰਨੀ ਪਵੇਗੀ ਜੇਬ ਢਿੱਲੀ। ਪਿਆਜ਼ ਹੋਏ ਪਚਵੰਜਾ ਤੋਂ ਸੱਠ ਰੁਪਏ ਤੇ ਅਜੇ ਹੋਰ ਵੀ ਹੋਣਗੇ ਮਹਿੰਗੇ। ਮੌਸਮ ਦਾ ਮਿਜਾਜ਼ ਬਦਲ ਰਿਹਾ ਹੈ ਤੇ ਮੰਡੀ ਦੇ ਵਿੱਚ ਹੁਣ ਨਵੀਆਂ ਸਬਜ਼ੀਆਂ ਆਉਣ ਲੱਗੀਆਂ ਨੇ। ਮੌਸਮ ਦੇ ਹਿਸਾਬ ਦੇ ਨਾਲ ਸਬਜ਼ੀਆਂ ਮੰਡੀ ਦੇ ਵਿੱਚ ਆਉਂਦੀਆਂ ਨੇ ਤੇ ਅੱਜ ਤੋਂ ਸਬਜ਼ੀਆਂ ਦੇ ਰੇਟ ਵੀ ਵਧ ਗਏ ਨੇ। ਇਸ ਦੇ ਚਲਦੇ ਮੀਡੀਆ ਟੀਮ ਜਦੋਂ ਅੰਮ੍ਰਿਤਸਰ ਦੀ ਰਾਮਬਾਗ ਸਬਜ਼ੀ ਮੰਡੀ ਦੇ ਵਿੱਚ ਪਹੁੰਚੀ ਤਾਂ ਉੱਥੇ ਦੁਕਾਨਦਾਰਾਂ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਸਬਜ਼ੀਆਂ ਦੇ ਭਾਅ ਜਦੋਂ ਪਤਾ ਕੀਤੇ ਗਏ ਤਾਂ ਦੁਕਾਨਦਾਰਾਂ ਨੇ ਦੱਸਿਆ ਕਿ ਮੌਸਮ ਬਦਲਣ ਦੇ ਚਲਦੇ ਮੰਡੀ ਦੇ ਵਿੱਚ ਨਵੀਆਂ ਸਬਜ਼ੀਆਂ ਦੀ ਆਮਦ ਤਾਂ ਸ਼ੁਰੂ ਹੋਈ ਹੈ, ਲੇਕਿਨ ਨਾਲੋਂ ਨਾਲ ਇਹਨਾਂ ਦੇ ਰੇਟ ਵੀ ਦਿਨੋ ਦਿਨ ਵਧ ਰਹੇ ਨੇ। ਸਬਜ਼ੀ ਮੰਡੀ ਦੇ ਵਿੱਚ ਦੁਕਾਨਦਾਰਾਂ ਨੇ ਦੱਸਿਆ ਕਿ ਪਿਆਜ਼, ਟਮਾਟਰ, ਸ਼ਿਮਲਾ ਮਿਰਚ ਸਮੇਤ ਗੋਭੀ ਤੇ ਲਸਣ ਦਾ ਰੇਟ ਵਧ ਗਿਆ ਹੈ ਤੇ ਅਦਰਕ ਦਾ ਰੇਟ ਹੁਣ ਥੋੜਾ ਘਟਿਆ ਹੈ। ਉਹਨਾਂ ਇਹ ਵੀ ਦੱਸਿਆ ਕਿ ਪਿਆਜ਼ ਜੋ ਕਿ ਪਹਿਲਾਂ ਚਾਲੀ ਰੁਪਏ ਕਿਲੋ ਸੀ, ਹੁਣ ਪਚਵੰਜਾ ਤੋਂ ਸੱਠ ਰੁਪਏ ਕਿਲੋ ਹੋ ਗਿਆ ਹੈ ਤੇ ਪਿਆਜ਼ ਅਜੇ ਹੋਰ ਵੀ ਮਹਿੰਗਾ ਹੋਣਾ ਹੈ। ਤੇ ਨਾਲ ਹੀ ਟਮਾਟਰਾਂ ਦਾ ਰੇਟ ਪਹਿਲਾਂ ਤੀਹ ਰੁਪਏ ਕਿਲੋ ਸੀ, ਜੋ ਕਿ ਹੁਣ ਚਾਲੀ ਰੁਪਏ ਕਿਲੋ ਹੋ ਗਿਆ ਹੈ ਤੇ ਸ਼ਿਮਲਾ ਮਿਰਚ ਜੋ ਕਿ ਸੱਤਰ ਰੁਪਏ ਕਿਲੋ ਸੀ, ਹੁਣ ਇੱਕ ਸੌ ਵੀਹ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਵਿਕ ਰਹੀ ਹੈ। ਕਿਉਂਕਿ ਹੁਣ ਸ਼ਿਮਲਾ ਮਿਰਚ ਘੱਟ ਆ ਰਹੀ ਹੈ, ਇਸ ਕਰਕੇ ਇਸ ਦਾ ਰੇਟ ਵੀ ਵਧ ਗਿਆ ਹੈ।
ਜਿਸ ਤਰ੍ਹਾਂ ਭਿੰਡੀਆਂ, ਕਰੇਲੇ, ਇਹ ਸੌਦੇ ਪੁਰਾਣੇ ਹੋ ਚੁੱਕੇ ਨੇ, ਹੁਣ ਨਵੇਂ ਸੌਦੇ ਚੱਲਣ ਚੱਲਣ ਵਾਲੇ ਆ। ਜਿਸ ਤਰ੍ਹਾਂ ਗਾਜਰਾਂ, ਮਟਰ, ਇਹ ਸ਼ਲਗਮ, ਮੇਥੀ, ਸਾਗ, ਇਹ ਨਵੇਂ ਸੌਦੇ ਚੱਲਣੇ ਜਦੋਂ ਤੇ ਸੌਦੇ ਆਪਣੇ ਆਪ ਹੀ ਲੈਵਲ ਤੇ ਆਏ ਨੇ।
ਜੀ, ਪਿਆਜ਼ ਪਹਿਲਾਂ ਕੀ ਭਾਅ ਸੀ, ਹੁਣ ਕੀ ਭਾਅ ਚੱਲ ਰਿਹਾ?
ਪਿਆਜ਼ ਪਹਿਲੇ ਹੈਗਾ ਸੀ ਚਾਲੀ ਪੈਂਤੀ ਚਾਲੀ ਪੰਤਾਲੀ ਰੁਪਏ ਕਿਲੋ, ਹੁਣ ਐਸੇ ਪਚਵੰਜਾ, ਪੰਜਾਹ, ਪਚਵੰਜਾ ਰੁਪਏ ਕਿਲੋ, ਹੋਰ ਮਹਿੰਗਾ ਹੋਏਗਾ।
ਜੀ, ਟਮਾਟਰ?
ਟਮਾਟਰ ਤੀਹ ਚਾਲੀ, ਤੀਹ ਚਾਲੀ, ਤੀਹ ਪੈਂਤੀ ਚਾਲੀ।
ਤੇ ਅਹ, ਬਾਬਾ ਜੀ, ਅਹ, ਸ਼ਿਮਲਾ ਮਿਰਚ ਦੀ ਗੱਲ ਕਰਦੇ, ਪਹਿਲੇ ਰੇਟ ਕੀ ਸੀ ਤੇ ਹੁਣ ਸ਼ਿਮਲਾ ਮਿਰਚ
ਪਹਿਲੇ ਰੇਟ ਹੈਗਾ ਸੀ ਸੱਠ ਰੁਪਏ ਕਿਲੋ, ਸੱਤਰ ਰੁਪਏ ਕਿਲੋ, ਜਿਸ ਪਹਿਲੇ ਸਸਤੀ ਸੀ, ਹੁਣ ਪਿੱਛੋਂ ਘੱਟ ਆ ਰਹੀ ਹੈ ਤੇ ਹੁਣ ਇਸ ਲਈ ਇੱਕ ਸੌ ਵੀਹ ਰੁਪਏ ਕਿਲੋ ਜਾ ਰਹੀ ਹੈ।
ਗ੍ਰਾਹਕਾਂ ਦੀ ਆਮਦ 'ਚ ਕਿੰਨਾ ਕੁ ਫਰਕ ਪਿਆ?
ਗਾਹਕਾਂ ਦੀ ਵੇਖੋ ਜੀ, ਜਿਹਨੇ ਘਰੋਂ ਕੋਈ ਸ਼ਿਮਲਾ ਮਿਰਚ ਲੈਣ ਆਉਂਦਾ ਹੈ, ਉਹ ਲੈ ਜਾਈਏ, ਇੱਥੇ ਆ ਕੇ ਰੇਟ ਪੁੱਛਦਾ ਹੈ, ਤੇ ਇੱਥੇ ਉਹ ਉਹ ਕਹਿੰਦੇ ਚਲੋ ਹੋਰ ਚੀਜ਼ ਖਾ ਲੈਂਦੇ।
ਹੋਰ ਕਿਹੜੀ ਸਬਜ਼ੀਆਂ ਦੇ ਰੇਟ ਵਧੇ ਆ?
ਉਹ ਬਸ ਪਿਆਜ਼ਾਂ ਦੇ, ਪਿਆਜ਼ ਦੇ, ਲਸਣ ਦਾ ਰੇਟ ਵਧਿਆ। ਜੇ ਲਸਣ ਦਾ ਰੇਟ ਵਧ ਗਿਆ ਤੇ ਅਦਰਕ ਦਾ ਰੇਟ ਘਟ ਗਿਆ। ਪਹਿਲੇ ਲ- ਅਦਰਕ ਲਸਣ ਪੰਜਾਹ ਰੁਪਏ ਪਾ ਸੀ ਤੇ ਅਦਰਕ ਅੱਸੀ ਰੁਪਏ ਪਾ ਸੀ।
ਤੇ ਲਸਣ ਦੀ ਰੇਟ ਕੀ ਆ ਪਹਿਲੇ ਕੀ ਸੀ ਤੇ ਹੁਣ
ਲਸਣ ਲਸਣ ਸੌ ਰੁਪਏ ਭਾਅ ਹੈ ਇਸ ਲਈ ਤੇ ਅਦਰਕ ਵੀਹ ਰੁਪਏ ਭਾਅ ਹੈ।
ਮੰਡੀ ਦੇ ਵਿੱਚ ਆਏ ਗਾਹਕਾਂ ਨੇ ਵੀ ਕਿਹਾ ਕਿ ਪਹਿਲਾਂ ਮੰਡੀ ਦੇ ਵਿੱਚ ਸਬਜ਼ੀ ਲੈਣ ਲਈ ਉਹ ਜਦੋਂ ਆਉਂਦੇ ਸੀ ਤੇ ਸਸਤੀ ਸਬਜ਼ੀ ਉਹਨਾਂ ਨੂੰ ਮਿਲਦੀ ਸੀ ਤੇ ਹੁਣ ਰੇਟ ਵਧਣ ਕਾਰਨ ਉਹਨਾਂ ਦੀ ਜੇਬ ਤੇ ਵੀ ਅਸਰ ਪਿਆ ਹੈ ਤੇ ਲੋਕਾਂ ਨੇ ਆਪਣੀ ਰਸੋਈ ਚਲਾਉਣ ਦੇ ਵਿੱਚ ਆ ਰਹੀਆਂ ਦਿੱਕਤਾਂ ਬਾਰੇ ਵੀ ਦੱਸਿਆ।
ਇਸ ਮੰਡੀ ਦੇ ਵਿੱਚ ਗਰੀਬ ਬੰਦੇ ਨੂੰ ਇੱਕ ਵਧੀਆ ਤਰੀਕੇ ਨਾਲ ਚੀਜ਼ ਜਿਹੜੀ ਮਿਲ ਜਾਂਦੀ ਸੀ, ਉਹ ਥੋੜੇ ਪੈਸੇ ਦੇ ਵਿੱਚ ਆਪਣੇ ਘਰ ਦਾ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਸਿਸਟਮ ਉਹਨੂੰ ਚਲਾ ਲੈਂਦਾ ਸੀ।
ਅੱਜ ਇਸ ਦੌਰ ਦੇ ਵਿੱਚ ਇੰਨਾ ਮਹਿੰਗਾ ਕੰਮ ਹੋ ਗਿਆ ਕਿ ਗਰੀਬ ਦੇ ਕੋਲੋਂ ਸਬਜ਼ੀ ਖਰੀਦਣੀ ਵੀ ਬੜੀ ਔਖੀ ਹੋ ਗਈ ਹੈ। ਤੋ ਇਹ ਜਿਹੜਾ ਮਹਿੰਗਾਈ ਵਾਲੇ ਵੱਧ ਰਹੀ ਆ, ਇਹਦੇ ਨਾਲ ਥੋੜੀ ਜਿਹੀ ਨਕੇਲ ਪਾਣੀ ਚਾਹੀਦੀ ਤਾਂ ਕਿ ਗਰੀਬ ਵਧੀਆ ਤਰੀਕੇ ਨਾਲ ਰੋਟੀ ਜਿਹੜੀ ਖਾ ਸਕੇ।
ਇਸ ਮੌਕੇ ਮੰਡੀ ਦੇ ਵਿੱਚ ਮੌਜੂਦ ਗ੍ਰਾਹਕਾਂ ਤੇ ਦੁਕਾਨਦਾਰਾਂ ਨੇ ਸਬਜ਼ੀਆਂ ਦੇ ਭਾਅ ਅਸਮਾਨੀ ਛੂਹਣ ਦੀ ਗੱਲ ਕਹਿੰਦਿਆਂ ਹੋਇਆਂ ਸਰਕਾਰ ਨੂੰ ਮਹਿੰਗਾਈ ਤੇ ਕੰਟਰੋਲ ਕਰਨ ਦੀ ਵੀ ਅਪੀਲ ਕੀਤੀ ਤੇ ਕਿਹਾ ਕਿ ਇਸ ਦੇ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਮੁਸ਼ਕਲ ਹੋ ਰਿਹਾ ਹੈ। Bureau report, Jagbani T V.